ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਮਾਲੀਆ ਦੀ ਕਸ਼ਮੀਰ ਕੌਰ ਸਰਪੰਚ ਹਾਂ। ਜੋ ਮੈਨੂੰ ਪਿੰਡ ਨੇ ਮੌਕਾ ਦਿੱਤਾ, ਉਸ ਮੌਕੇ ਤੇ ਮੈਂ ਆਪਣੇ ਪਿੰਡ ਦਾ ਸਰਬਸੰਮਤੀ ਵਿਕਾਸ ਕਰਾਂਗੀ।
ਜੀ, ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣੇ?
ਜੋ ਕਿ ਸਾਡੇ ਪਿਛਲੇ ਸਾਲ ਤੋਂ ਕੰਮ ਛੱਪੜ ਦਾ, ਗਲੀਆਂ ਨਾਲੀਆਂ ਦਾ, ਸ਼ਮਸ਼ਾਨ ਘਾਟ ਦਾ ਜੋ ਕੰਮ ਰਹਿ ਚੁੱਕੇ ਨੇ, ਉਹ ਆਪਾਂ ਇਸ ਨੂੰ ਪੂਰੇ ਕਰਨ ਲਈ ਯਤਨ ਕਰ ਰਹੇ ਹਾਂ। ਜੋ ਵੀ ਸਾਨੂੰ ਸਹੂਲਤ ਮਿਲੇਗੀ, ਅਸੀਂ ਉਸ ਹਿਸਾਬ ਨਾਲ ਸਰ।
ਜੀ। ਭੈਣ ਜੀ, ਤੁਸੀਂ ਆਮ ਦੇਖਿਆ ਹੋਵੇਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ ਨੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਉਹ ਖੇਡ ਦਾ ਮੈਦਾਨ ਹੁੰਦਾ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਹੂਲਤ ਹੈਗੀ ਹੈ?
ਅਜੇ ਨਹੀਂ। ਨਹੀਂ ਜੀ, ਸਾਡੀ ਕੋਈ ਸਹੂਲਤ ਇੱਦਾਂ ਦੀ ਨਾ ਸਾਡੇ 'ਚ ਲੱਗ ਚੁੱਕਾ ਕੁਛ ਇੱਦਾਂ ਦਾ, ਨਾ ਕੋਈ ਪਾਰਕ ਬਣੀ ਜੇ। ਪਹਿਲਾ ਕੰਮ ਜੇ ਸਾਡੇ ਸੀਵਰੇਜ ਦਾ ਕੰਮ ਹੋਣ ਵਾਲਾ ਜੇ, ਦੂਜਾ ਕੰਮ ਗਲੀਆਂ ਦੇ ਵਿੱਚ ਤੱਕ ਹੋਣ ਵਾਲਾ ਵਾ, ਸ਼ਮਸ਼ਾਨ ਘਾਟ ਦਾ ਕੰਮ ਹੋਣ ਵਾਲਾ ਜੇ। ਜੇ ਸਾਨੂੰ ਸਰਕਾਰ ਥੋੜ੍ਹਾ ਬਹੁਤੀ ਸਹੂਲਤ ਕਰੂਗੀ, ਦਊਗੀ, ਅਸਾਂ ਉਹਦੇ ਮੁਤਾਬਕ ਤੁਹਾਨੂੰ ਪਾਰਕ ਹੀ ਬਣਾ ਕੇ ਦੇਵਾਂਗੇ। ਇਸ ਹਿਸਾਬ ਨਾਲ ਆਪਾਂ ਕੰਮ ਕਰਾਂਗੇ।
ਜੀ। ਉਹ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇਦਾਂ ਦੀ ਸਮੱਸਿਆ ਹੈਗੀ ਹੈ?
ਸਾਡੀ ਪਿੰਡ ਦੀ ਸਮੱਸਿਆ ਜੇ ਭਈ ਸਾਡੇ ਪਿੰਡ ਰਾਸ਼ਨ ਕਾਰਡ ਦੇ ਕਈਆਂ ਦੇ ਰਾਸ਼ਨ ਕਾਰਡ ਚੜ੍ਹਨ ਵਾਲੇ ਆ। ਜੇ ਸਾਈਟ ਖੁੱਲ੍ਹੇਗੀ, ਆਪਾਂ ਜ਼ਰੂਰ ਇਹ ਵੀ ਕੰਮ ਤੁਹਾਡਾ ਸਿਰੇ ਚਾੜਾਂਗੇ, ਸਾਡੇ ਨਾਂ ਚੜਵਾਵਾਂਗੇ।
ਉਹ ਸਰਪੰਚ ਸਾਹਿਬ, ਕੱਚੇ ਕੋਠਿਆਂ ਗ੍ਰਾਂਟਾਂ ਪਿੱਛੇ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟਾਂ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ ਨੇ?
ਸੱਤ ਕੀਤੇ ਸੀ, ਦੋ ਦੇ ਆਏ ਜੇ ਅਜੇ ਤੇ ਅਜੇ ਪੰਜਾਂ ਦੇ ਨਹੀਂ ਜੇ ਆਏ ਤੇ ਦੋ ਦੇ ਪੈ ਗਏ ਜੇ।
ਜੀ। ਹਾਂ। ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਦੇ ਧੱਕੇ ਖਾਣੇ ਪੈਂਦੇ ਆ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਨਹੀਂ ਜੀ, ਅਸੀਂ ਆਪਣੇ ਪਿੰਡ ਵਿੱਚ ਨਿਬੇੜਦੇ ਜੇ ਅਜੇ ਤੱਕ ਤੇ, ਅਸੀਂ ਤਾਂ ਥਾਣੇ ਤੱਕ ਜਾਣ ਨਹੀਂ ਤੇ ਦਿੰਦੇ। ਹਾਂਜੀ। ਮੈਂ ਭਾਜੀ ਇਹ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਭਈ ਮੈਂ ਹੋਰ ਵੀ ਜਿਹੜੇ ਲੇਡੀਜ਼ ਸਰਪੰਚ ਬਣੇ ਆ, ਉਹਨਾਂ ਨੂੰ ਮੈਸੇਜ ਕਰਨਾ ਚਾਹੁੰਦੀ ਹਾਂ ਕਿ ਜੋ ਵੀ ਫੈਸਲਾ ਹੋਵੇ ਆਪਣੇ ਪਿੰਡ ਵਿੱਚ ਮੁਕਾਓ, ਥਾਣਿਆਂ 'ਚ ਜਾਣ ਦੀ ਕੋਈ ਜ਼ਰੂਰਤ ਨਹੀਂ, ਨਾਲੇ ਪੈਸੇ ਦੀ ਬਚਤ, ਨਾਲੇ ਸਮੇਂ ਦੀ ਬਚਤ, ਨਾਲੇ ਤੇ ਇਹ ਫੈਸਲਾ ਪਿੰਡ 'ਚ ਮੁਕਾਉਣਾ ਚਾਹੀਦਾ।
ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਾਨੂੰ ਨੌਜਵਾਨ ਬੱਚਿਆਂ ਬਾਰੇ ਇਹ ਵਾ ਕਿ ਅਸੀਂ ਕੋਈ ਉਹਨਾਂ ਨੂੰ ਗਰਾਊਂਡ ਬਣਾ ਕੇ ਦਈਏ, ਕੋਈ ਉਹਨਾਂ ਨੂੰ ਖੇਡਣ ਵਾਸਤੇ ਸਮਾਨ ਦਈਏ ਲੈ ਕੇ, ਤੇ ਉਹ ਆਪਣੇ ਜਾਣ ਤੇ ਉਹ ਆਪਣਾ ਖੇਡਣ, ਤੇ ਜੇ ਸਾਡੇ ਕੋਲ ਪੈਸਾ ਹੋਵੇਗਾ, ਆਵੇਗਾ, ਤਾਂ ਅਸੀਂ ਉਹਨਾਂ ਨੂੰ ਕੋਈ ਸਮਾਨ ਲੈ ਕੇ ਦੇਵਾਂਗੇ, ਉਹਨਾਂ ਨੂੰ ਗਰਾਊਂਡ ਬਣਾ ਕੇ ਦੇਵਾਂਗੇ। ਤੇ ਜੇ ਸਾਨੂੰ ਥੋੜ੍ਹੀ ਬਹੁਤੀ ਸਹੂਲਤ ਜੇ ਆਪਣੇ ਕੋਲੋਂ ਕਰਨੀ ਪਵੇਗੀ, ਅਸੀਂ ਉਹਨਾਂ ਨੂੰ ਜ਼ਰੂਰ ਸਮਾਨ ਸਮੂਨ ਲੈ ਕੇ ਦਿਆ ਕਰਾਂਗੇ।
ਸਰਪੰਚ ਸਾਹਿਬ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ, ਬੁੱਢੇ ਲੋਕਾਂ ਵਾਸਤੇ ਪਿੰਡ 'ਚ ਹੁੰਦੀਆਂ ਸੀ, ਉਹ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ, ਤਾਂ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਮੈਨੂੰ ਪਿੰਡ ਨੇ ਸਰਬਸੰਮਤੀ ਨਾਲ ਬਣਾਇਆ। ਮੈਂ ਹਰ ਇੱਕ ਦਾ ਫਾਇਦਾ ਕਰਾਂਗੀ ਵੀ ਜੋ ਵੀ ਇਹਨਾਂ ਨੂੰ ਸਹੂਲਤ ਮਿਲੇਗੀ ਮੈਨੂੰ, ਮੈਂ ਉਹਨਾਂ ਤੱਕ ਜ਼ਰੂਰ ਪਹੁੰਚਾਵਾਂਗੀ। ਜਿਸ ਤਰ੍ਹਾਂ ਮੈਂ ਕੱਚੇ ਕੋਠਿਆਂ ਦਾ ਸੱਤਾਂ ਘਰਾਂ ਦਾ ਪਾਇਆ ਸੀ, ਦੋ ਘਰ ਆ ਚੁੱਕੇ ਆ, ਪੰਜ ਘਰ ਰਹਿ ਗਏ ਆ। ਜੇ ਉਹਨਾਂ ਦੀ ਵੀ ਆ ਜੂਗੀ ਤੇ ਮੈਂ ਉਹਨਾਂ ਤੱਕ ਇਹ ਵੀ ਪੈਸਾ ਜ਼ਰੂਰ ਪਹੁੰਚਾਵਾਂਗੀ।
ਸੋ ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ। ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ, ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏ?
ਨਹੀਂ ਜੀ, ਠੀਕ ਆ, ਸਾਡੇ ਆਪਾਂ ਜਿਹੜੇ ਨਾਂ ਪਾ ਕੇ ਦਿੱਤੇ ਆ, ਉਹ ਸਹੀ ਨੇ। ਜੇ ਅਜੇ ਤੱਕ ਸਾਡੇ ਤੱਕ ਨਰੇਗਾ ਦਾ ਪੈਸਾ ਕੋਈ ਨਹੀਂ ਪਹੁੰਚਿਆ।
ਇਹ ਕੰਮ ਚੱਲਦਾ ਕਿ ਨਹੀਂ ਪਿੰਡ 'ਚ?
ਨਹੀਂ, ਨਹੀਂ ਚੱਲਦਾ, ਕੋਈ ਨਹੀਂ ਚੱਲਦਾ ਨਰੇਗਾ ਦਾ ਕੰਮ ਕੋਈ ਨਹੀਂ।
ਸਰਪੰਚ ਸਾਹਿਬ, ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਹਾਂਜੀ, ਸਾਡੇ ਪਹਿਲਾ ਕੰਮ ਤੇ ਸੀਵਰੇਜ ਦਾ, ਦੂਜਾ ਗਲੀਆਂ ਨਾਲੀਆਂ ਦਾ ਜੇ, ਤੀਜਾ ਸ਼ਮਸ਼ਾਨ ਘਾਟ ਦਾ ਜੇ, ਚੌਥਾ ਕੰਮ ਸਾਡਾ ਬੱਚਿਆਂ ਨੂੰ ਗਰਾਊਂਡ ਬਣਾ ਕੇ ਦੇਣ ਦਾ। ਫਿਰ ਜਿਹੜੇ ਬੱਚੇ ਜਿਨ੍ਹਾਂ ਦੇ ਘਰ ਕੱਚੇ ਰਹਿ ਗਏ ਆ, ਉਹਨਾਂ ਨੂੰ ਵੀ ਪੈਸਾ ਚਾਹੀਦਾ। ਜਿਨ੍ਹਾਂ ਦੇ ਆਧਾਰ ਕਾਰਡ ਨਹੀਂ ਚੜ੍ਹੇ ਜੇ, ਉਹਨਾਂ ਦੇ ਨਾਂ ਚੜ੍ਹਵਾਉਣੇ ਜੇ। ਤੇ ਇੰਨੇ ਕੁ ਕੰਮ ਸਾਡੇ ਅਧੂਰੇ ਆ ਜੇ, ਤੇ ਕਾਫੀ ਵੀ ਸਾਨੂੰ ਤਾਂ ਸਾਨੂੰ ਸਰਕਾਰ ਪੈਸਾ ਦਊਗੀ, ਉਹਦੇ ਹਿਸਾਬ ਨਾਲ ਆਪਾਂ ਵਾਰੋ ਵਾਰੀ ਹਰ ਇੱਕ ਦਾ ਕੰਮ ਸੁਣਾਂਗੇ, ਕੰਮ ਕਰਾਂਗੇ।
ਜੀ ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਪਿੰਡ ਵਾਲਿਆਂ ਨੂੰ ਮੈਸੇਜ ਇਹ ਦੇਣਾ ਚਾਹੁੰਦੀ ਹਾਂ ਵੀ ਮੈਂ ਇੱਕ ਸਰਪੰਚ ਹੋਣ ਸਾਰ ਤੇ ਮੇਰੇ ਨਾਲ ਸਾਰੇ ਮੇਰੇ ਵੋਟਰ ਸਰਪੰਚ ਨੇ, ਮੈਂ ਉਹਨਾਂ ਦੇ ਕਹਿਣ ਤੇ ਸਾਰਾ ਕੰਮ ਕਰਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।